ਇਸ ਤਰ੍ਹਾਂ ਆ ਵੀ ਸਾਡੇ ਗੁਰਦੁਆਰਾ ਸਾਹਿਬ ਦਾ ਮਸਲਾ ਜੀ।
ਹਾਂ।
ਗੁਰਦੁਆਰਾ ਸਾਹਿਬ ਜਿਹੜਾ ਸਾਨੂੰ ਅਸੀਂ ਨਾ ਸਾਰੀ ਸੰਗਤ ਨੇ, ਮਤਲਬ ਸਾਰਿਆਂ ਨੇ ਡਿਸਕਸ ਕੀਤੀ ਸੀਗੀ ਵੀ ਇੱਥੇ ਗੁਰਦੁਆਰਾ ਸਾਹਿਬ, ਬਾਕੀ ਸਾਰੇ ਦੂਰ ਪੈਂਦੇ ਸੀਗੇ ਤੇ ਅਸੀਂ ਇੱਥੇ ਸ਼ੁਰੂ ਕੀਤਾ।
ਹਾਂ।
ਹਾਂਜੀ, ਸਾਰੀ ਸੰਗਤ ਨੇ ਪਾਈ ਪਾਈ ਜੋੜ ਕੇ ਜਿਹੜਾ ਅਸੀਂ ਕਮੇਟੀਆਂ ਪਾ ਪਾ ਕੇ ਅਸੀਂ ਸਾਰੀ ਜਿਹੜੀ ਆ ਸੰਗਤ ਨੇ ਜਿਹੜੀ ਉਗਰਾਹੀ ਕਰਕੇ ਤੇ ਅਸੀਂ ਸ਼ੁਰੂ ਕੀਤਾ। ਚਲੋ ਰਿਟਾਇਰਮੈਂਟ ਨੇ, ਵਿਹਲੇ ਨੇ ਬੰਦੇ ਤੇ ਨਾਲ ਸਾਡਾ ਸਾਥ ਦੇਣਗੇ। ਪਰ ਇਹ ਜਿੰਨਾ ਵੀ ਸੀਗਾ ਨਾ ਸਾਰਾ ਇਹਨਾਂ ਨੇ ਸਾਰਾ ਪੈਸਾ ਜਿਹੜਾ ਖਰਾਬ ਕਰਤਾ। ਜੋ ਵੀ ਕੁਝ ਸੀ, ਸਾਰੀ ਸੰਗਤ ਸਾਡੀ ਜਿਹੜੀ ਆ ਜਵਾਬ ਦੇਣ ਯੋਗ ਬੈਠੀ ਆ, ਜੋ ਸਾਰੀ ਮਹੱਲਾ ਕਲੋਨੀ ਸਾਰੀ ਇੱਕ ਪਾਸੇ ਆ, ਇਹ ਇਕੱਲਾ ਬੰਦਾ ਇੱਕ ਪਾਸੇ ਆ।
ਸਾਰੀ ਸੰਗਤ ਨੇ ਤੀਹ ਮਰਲੇ ਜਗ੍ਹਾ ਲਈ ਸੀ ਕਲੋਨੀ 'ਚ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ। ਉਹਦੇ ਵਿੱਚੋਂ ਤਰਸੇਮ ਸਿੰਘ ਨੂੰ ਅੱਗੇ ਕੀਤਾ ਸੀ ਵੀ ਮਤਲਬ ਕਿ ਕਲੋਨੀ ਵਿੱਚ ਇੱਕ ਬਾਕੀ ਸਾਰੇ ਮੁਲਾਜ਼ਮ ਸੀ, ਇੱਕ ਇਹੀ ਬੰਦਾ ਘਰ ਹੀ ਰਿਟਾਇਰ ਹੋ ਕੇ ਆਇਆ ਸੀ। ਇਹਨੇ ਕੀ ਕੀਤਾ, ਤੀਹ ਮਰਲੇ ਜਗ੍ਹਾ ਜਦੋਂ ਅਸੀਂ ਲਈ ਆ ਨਾ ਤੇ ਇਹਨੂੰ ਅੱਗੇ ਲਾਇਆ। ਇਹਨੇ ਕੀ ਕੀਤਾ, ਵੀਹ ਮਰਲੇ ਜਗ੍ਹਾ ਜਿਹੜੀ ਗੁਰਦੁਆਰਾ ਸਾਹਿਬ ਨਾਂ ਕਰਾ ਗਿਆ, ਬਾਬਾ ਬੁੱਢਾ ਸਾਹਿਬ ਦੇ ਨਾਮ ਰਜਿਸਟਰੀ ਕਰਾਤੀ। ਉਹਦੇ ਵਿੱਚੋਂ ਦਸ ਮਰਲੇ ਜਗ੍ਹਾ ਇਹ ਫਿਰ ਆਪਣੇ ਨਾਂ ਕਰਵਾ ਗਿਆ।
ਸਹੀ ਹੈ ਜੀ, ਮੇਰੇ ਕੋਲ ਔਨ ਰਿਕਾਰਡ ਸਾਰਾ ਹਿਸਾਬ ਕਿਤਾਬ ਪਿਆ ਵਾ। ਤੀਹ ਮਰਲੇ ਜਗ੍ਹਾ ਮੈਂ ਖਰੀਦੀ ਸੀ ਇੱਕ ਮਹੀਨਾ ਪਹਿਲਾਂ। ਬਾਅਦ ਚ ਇਹਨਾਂ ਨੇ ਕਿਹਾ ਵੀ ਇਹ ਗੁਰਦੁਆਰੇ ਵਾਸਤੇ ਜਗ੍ਹਾ ਦੇ ਦਿਓ ਔਰ ਇਹਨਾਂ ਨੇ ਕਿਹਾ ਸੀ ਵੀ ਛੇ ਮਹੀਨੇ ਬਾਅਦ ਅਸੀਂ ਵੀਹ ਹਜ਼ਾਰ ਰੁਪਇਆ ਉਗਰਾਹੀ ਦਿੰਦੇ ਰਹਾਂਗੇ। ਇੱਕ ਵਾਰੀ ਉਗਰਾਹੀਆਂ ਇਕੱਠੀਆਂ ਹੋਈਆਂ, ਬਾਅਦ ਚ ਉਗਰਾਹੀਆਂ ਇਕੱਠੀਆਂ ਨਹੀਂ ਹੋਈਆਂ, ਸੰਗਤ ਕੋਲ ਪੈਸੇ ਇਕੱਠੇ ਨਹੀਂ ਹੋਏ।
ਗੁਰਦਾਸਪੁਰ ਦੇ ਹਰਦੋ ਸ਼ਨੀ ਰੋਡ ਤੇ ਸਥਿਤ ਹਯਾਤਨਗਰ ਕਲੋਨੀ ਵਿੱਚ ਸਵੇਰੇ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦ ਗੁਰਦੁਆਰਾ ਸਾਹਿਬ ਬਣਾਉਣ ਨੂੰ ਲੈ ਕੇ ਖਰੀਦੀ ਗਈ ਜ਼ਮੀਨ ਅਤੇ ਰਸਤੇ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ, ਜਿਸ ਦੀ ਵੀਡੀਓ ਵੀ ਬੜੀ ਤੇਜ਼ੀ ਨਾਲ ਵਾਇਰਲ ਹੋਈ ਹੈ, ਜਿੱਥੇ ਪਿੰਡ ਹਯਾਤਨਗਰ ਕਲੋਨੀ ਦੇ ਵਾਸੀਆਂ ਵੱਲੋਂ ਇੱਕ ਪਿੰਡ ਦੇ ਵਿਅਕਤੀ ਉੱਪਰ ਗੰਭੀਰ ਆਰੋਪ ਲਗਾਏ ਗਏ ਹਨ ਕਿ ਦੱਸਿਆ ਗਿਆ ਹੈ ਕਿ ਗੁਰਦੁਆਰਾ ਸਾਹਿਬ ਨੂੰ ਬਣਾਉਣ ਲਈ ਤੀਹ ਮਰਲੇ ਦਾ ਪਲਾਟ ਲਈ ਸਾਡੇ ਵੱਲੋਂ ਕਲੋਨੀ ਨਿਵਾਸੀਆਂ ਨੇ ਇੱਕ ਵਿਅਕਤੀ ਨੂੰ ਸਤਾਰਾਂ ਲੱਖ ਛਿਆਸੀ ਹਜ਼ਾਰ ਰੁਪਈਆ ਕੈਸ਼ ਅਤੇ ਕਲੋਨੀ ਮਾਲਕ ਡੀਲਰਾਂ ਵੱਲੋਂ ਦਸ ਮਰਲੇ ਦਾ ਪਲਾਟ ਅਤੇ ਦੋ ਲੱਖ ਰੁਪਈਆ ਅ, ਦਾਨ ਵਜੋਂ ਦਿੱਤਾ ਗਿਆ ਸੀ ਅਤੇ ਅਸੀਂ ਕਲੋਨੀ ਵਾਸੀਆਂ ਨੇ ਕਮੇਟੀਆਂ ਪਾ ਕੇ ਅਤੇ ਉਗਰਾਹੀ ਕਰਕੇ ਗੁਰਦੁਆਰਾ ਬਣਾਉਣ ਲਈ ਪੈਸਾ ਇਕੱਠਾ ਕੀਤਾ ਸੀ ਅਤੇ ਆਪਣੇ ਗੁਆਂਢੀ ਤਰਸੇਮ ਸਿੰਘ ਨੂੰ ਦਿੱਤਾ ਸੀ, ਪਰ ਉਸਨੇ ਪਹਿਲਾਂ ਆਪਣੇ ਨਾਂ ਦੇ ਉੱਪਰ ਬਿਆਨਾ ਕਰਵਾ ਲਿਆ ਸੀ ਤੇ ਫਿਰ ਸਾਨੂੰ ਬਿਨਾਂ ਦੱਸੇ ਹੀ ਵੀਹ ਮਰਲੇ ਦੀ ਰਜਿਸਟਰੀ ਗੁਰਦੁਆਰਾ ਸਾਹਿਬ ਦੇ ਨਾਮ ਦੇ ਉੱਪਰ ਕਰਵਾ ਦਿੱਤੀ ਅਤੇ ਦਸ ਮਰਲੇ ਪਲਾਟ ਕਿਸੇ ਹੋਰ ਨੂੰ ਵੇਚ ਦਿੱਤਾ, ਜਦ ਕਿ ਅਸੀਂ ਤੀਹ ਮਰਲੇ ਦੇ ਪਲਾਟ ਦੇ ਪੈਸੇ ਉਹਨਾਂ ਨੂੰ ਦਿੱਤੇ ਸਨ। ਅੱਜ ਜਦ ਗੁਰਦੁਆਰਾ ਸਾਹਿਬ ਨੂੰ ਜਾਣ ਵਾਲੇ ਰਸਤੇ ਦੀ ਗਲੀ ਨੂੰ ਉਹ ਬੰਦ ਕਰਨ ਲੱਗਾ ਤਾਂ ਜਿਸ ਦੇ ਵਿਰੋਧ ਵਿੱਚ ਅਸੀਂ ਇਕੱਠੇ ਹੋਏ ਹਾਂ ਅਤੇ ਜਿੱਥੇ ਉਹਨਾਂ ਨੇ ਪ੍ਰਸ਼ਾਸਨ ਅਤੇ ਨਿਹੰਗ ਜਥੇਬੰਦੀਆਂ ਤੋਂ ਗੁਹਾਰ ਲਗਾਈ ਹੈ ਕਿ ਇਸ ਗੁਰਦੁਆਰਾ ਬਣਾਉਣ ਵਾਲੇ ਰਸਤੇ ਦੇ ਉੱਪਰ ਅ, ਉਹਨਾਂ ਦੀ ਮਦਦ ਕੀਤੀ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਭੈਣ ਜੀ, ਕੀ ਨਾਂ ਆ ਤੁਹਾਡੀ ਤੇ ਕੀ ਸਾਰੀ ਗੱਲ ਹੋਈ ਹੈ ਤੇ?
ਹਾਂਜੀ ਵਾਹਿਗੁਰੂ ਜੀ, ਨਾਂ ਸਰਬਜੀਤ ਕੌਰ ਹੈ ਮੇਰਾ। ਨਿਊ ਹਯਾਤਨਗਰ ਕਲੋਨੀ ਚ ਅਸੀਂ ਰਹਿੰਦੇ ਆ।
ਤੇ ਹਾਂਜੀ ਸਰ, ਇਸ ਤਰ੍ਹਾਂ ਆ ਵੀ ਸਾਡੇ ਗੁਰਦੁਆਰਾ ਸਾਹਿਬ ਦਾ ਮਸਲਾ ਜੀ।
ਹਾਂ।
ਗੁਰਦੁਆਰਾ ਸਾਹਿਬ ਜਿਹੜਾ ਸਾਡਾ, ਅਸੀਂ ਨਾ ਸਾਰੀ ਸੰਗਤ ਨੇ ਮਤਲਬ ਸਾਰਿਆਂ ਨੇ ਡਿਸਕਸ ਕੀਤੀ ਸੀਗੀ ਕਿ ਇੱਥੇ ਗੁਰਦੁਆਰਾ ਸਾਹਿਬ ਬਾਕੀ ਸਾਰੇ ਦੂਰ ਪੈਂਦੇ ਸੀਗੇ ਤੇ ਅਸੀਂ ਇੱਥੇ ਸ਼ੁਰੂ ਕੀਤਾ।
ਹਾਂ।
ਹਾਂਜੀ, ਸਾਰੀ ਸੰਗਤ ਨੇ ਪਾਈ ਪਾਈ ਜੋੜ ਕੇ ਜਿਹੜਾ ਅਸੀਂ ਕਮੇਟੀਆਂ ਪਾ ਪਾ ਕੇ ਅਸੀਂ ਸਾਰੀ ਜਿਹੜੀ ਆ ਸੰਗਤ ਨੇ ਜਿਹੜੀ ਉਗਰਾਹੀ ਕਰਕੇ ਤੇ ਅਸੀਂ ਸ਼ੁਰੂ ਕੀਤਾ। ਸਰ, ਅਸੀਂ ਇੱਕ ਰਿਟਾਇਰਮੈਂਟ ਸੀਗੇ ਇੱਥੇ ਤਰਸੇਮ ਸਿੰਘ, ਜਿਨ੍ਹਾਂ ਦਾ ਅਸੀਂ ਮਤਲਬ ਕਿ ਸਾਰਾ ਜਿਹੜਾ ਆਸਰਾ ਲਿਆ ਕਿ ਚੱਲ ਰਿਟਾਇਰਮੈਂਟ ਨੇ, ਵਿਹਲੇ ਨੇ ਬੰਦੇ ਤੇ ਨਾਲ ਸਾਡਾ ਸਾਥ ਦੇਣਗੇ। ਪਰ ਜਿੰਨਾ ਵੀ ਸੀਗਾ ਨਾ ਸਾਰਾ ਇਹਨਾਂ ਨੇ ਸਾਰਾ ਪੈਸਾ ਜਿਹੜਾ ਖਰਾਬ ਕਰਤਾ। ਜੋ ਵੀ ਕੁਝ ਵੀ ਸਾਰੀ ਸੰਗਤ ਸਾਡੀ ਜਿਹੜੀ ਆ ਜਵਾਬ ਦੇਣ ਯੋਗ ਬੈਠੀ ਆ, ਜੋ ਸਾਰੀ ਮੁਹੱਲਾ ਕਲੋਨੀ ਸਾਰੀ ਇੱਕ ਪਾਸੇ ਆ, ਇਹ ਇਕੱਲਾ ਬੰਦਾ ਇੱਕ ਪਾਸੇ ਆ, ਸਾਨੂੰ ਬਹੁਤ ਹੀ ਪਰੇਸ਼ਾਨ।
ਕੌਣ ਆ ਬੰਦਾ, ਕਿਹਦੇ ਬਾਰੇ ਤੁਸੀਂ ਕਹਿ ਰਹੇ ਹੋ, ਕਿੱਥੇ ਇਹ ਜਗ੍ਹਾ ਆ, ਕਿੰਨੀ ਜਗ੍ਹਾ ਸੀ, ਕੀ ਕਹਾਣੀ ਸੀ?
ਭਾਜੀ, ਅਸੀਂ ਤੀਹ ਮਰਲੇ ਇਹਨਾਂ ਕੋਲ ਜਗ੍ਹਾ ਲਈ ਸੀਗੀ, ਇਹਨੇ ਪਹਿਲਾਂ ਆਪ ਲਈ ਸੀ ਜਗ੍ਹਾ।
ਕਿੰਨਾ ਕੋਲ ਲਈ ਸੀ?
ਇਹ ਤਰਸੇਮ ਸਿੰਘ ਹੈ, ਤਰਸੇਮ ਸਿੰਘ ਸਾਡੇ ਗੁਆਂਢੀ ਨੇ ਸਾਡੇ, ਇਹਨਾਂ ਕੋਲੋਂ ਅਸੀਂ ਜਗ੍ਹਾ ਲਈ ਸੀਗੀ ਤੇ ਡੀਲਰਾਂ ਨੇ ਇਹਨਾਂ ਨੇ ਮਤਲਬ ਕਿ ਦਸ ਮਰਲੇ ਵੈਸੇ ਵੀ ਇਹਨੂੰ ਪਲਾਟ ਦਿੱਤਾ ਸੀਗਾ।
ਹਾਂ।
ਇਹ ਮਸਲਾ ਜਿਹੜਾ ਆ ਬੜਾ ਇਹਨੇ ਗੰਭੀਰ ਕਰ ਦਿੱਤਾ ਇਸ ਵੇਲੇ, ਜੋ ਕਿ ਅਸੀਂ ਇਹ ਚੀਜ਼ ਸੰਗਤ ਲੜਾਈ ਦੇ ਵਿੱਚ ਮਸਲੇ 'ਚ ਨਹੀਂ ਸੀ ਆਉਣਾ ਚਾਹੁੰਦੇ, ਪਰ ਸਾਨੂੰ ਮਜਬੂਰ ਹੋ ਕੇ ਸਾਰੇ ਕੰਮ ਕਰਨੇ ਪਏ।
ਅੱਛਾ, ਬਿਆਨਾ ਅਹ, ਕੀ ਸਾਰੇ ਤੁਸੀਂ ਕਹਾਣੀ ਕਹਿ ਰਹੇ ਹੋ, ਕਿੱਦਾਂ ਇਹ ਜਗ੍ਹਾ ਦਾ ਤੇ ਕੀ ਸੀ ਸਾਰਾ?
ਇਹ ਸਰ ਜਦੋਂ ਤੁਹਾਨੂੰ ਦੱਸ ਰਹੇ ਸੀਗੇ ਕਿ ਇਹ ਬਿਆਨਾ ਤੀਹ ਮਰਲੇ ਦਾ ਇਹਦੇ ਆਪਣੇ ਨਾਂ ਕਰਾਇਆ ਤੇ ਸਾਨੂੰ ਇਹਨੇ ਸਾਰਿਆਂ ਨੂੰ ਕਿਹਾ ਸੀਗਾ ਕਿ ਅਸੀਂ ਜਿਹੜੀ ਰਜਿਸਟਰੀ ਹੈ ਜਦੋਂ ਸਾਰੇ ਪੈਸੇ ਹੋ ਜਾਣਗੇ ਤੇ ਰਜਿਸਟਰੀ ਜਿਹੜੀ ਹੈ ਗੁਰੂ ਘਰ ਨਾਲ ਕੀਤੀ ਜਾਏਗੀ। ਯਾਨੀ ਕਿ ਇਹਨੇ ਸੰਗਤ ਨੂੰ ਕਿਸੇ ਨੇ ਦੱਸਿਆ ਹੀ ਨਹੀਂ ਆ ਤੇ ਇਹ ਇਕੱਲਾ ਹੀ ਚਲੇ ਗਿਆ। ਉਹ ਵੀਹ ਮਰਲੇ ਜਿਹੜਾ ਸੀਗਾ ਗੁਰੂ ਘਰ ਨਾਲ ਰਜਿਸਟਰੀ ਕਰਾਤੀ ਇਕੱਲੇ ਨੇ, ਸਾਨੂੰ ਪਤਾ ਨਹੀਂ ਇਹ ਕਿਸ ਤਰ੍ਹਾਂ ਕਰਾਈ ਆ। ਬਾਕੀ ਜਿਹੜਾ ਉਹ ਮਤਲਬ ਕਿ ਜਿਹੜਾ ਪਲਾਟ ਦਸ ਮਰਲੇ ਕਿਸੇ ਹੋਰ ਨੂੰ ਵੇਚਤਾ ਇਹਨੇ।
ਤੁਹਾਡਾ ਕਹਿਣ ਦਾ ਮਤਲਬ ਪੈਸੇ ਤੁਸੀਂ ਇਕੱਠੇ ਕਰਕੇ ਇਹਨਾਂ ਨੂੰ ਦਿੱਤੇ ਆ, ਤੀਹ ਮਰਲੇ ਦੀ ਜਗ੍ਹਾ ਸੀ ਔਰ ਵੀਹ ਮਰਲੇ ਦੀ ਇਹ ਆਪੇ ਹੀ ਜਾ ਕੇ ਰਜਿਸਟਰੀ ਕਰਾ ਰਹੇ ਆ।
ਹਾਂਜੀ ਹਾਂਜੀ ਹਾਂਜੀ, ਆਪੇ ਇਕੱਲਾ ਹੀ ਜਾ ਦਿੱਤਾ, ਇਹ ਸੰਗਤ ਨੂੰ ਪੁੱਛਿਆ ਹੀ ਨਹੀਂ ਇਹਨੇ।
ਤੀਹ ਮਰਲੇ ਦੇ ਤੁਸੀਂ ਪੈਸੇ ਦਿੱਤੇ ਸੀ, ਕਿੰਨੇ ਪੈਸੇ ਸੀ ਟੋਟਲ ਤੁਹਾਡੇ?
ਹਾਂਜੀ ਹਾਂਜੀ ਹਾਂਜੀ। ਸਾਡੇ ਕੋਲੋਂ ਅਸੀਂ ਸਰ ਜਿਹੜਾ ਸੋਲਾਂ ਲੱਖ ਬਿਆਸੀ ਹਜ਼ਾਰ ਇਹਨੂੰ ਕੈਸ਼ ਇੱਕ ਦਿੱਤਾ, ਦੋ ਲੱਖ ਸਾਨੂੰ ਸਾਡੇ ਡੀਲਰਾਂ ਨੇ ਜਿਹੜੀ ਜਗ੍ਹਾ ਦਿੱਤੀ ਸੀਗੀ, ਦੋ ਲੱਖ ਉਹਦੇ ਚ ਐਡ ਸੀਗਾ, ਬਾਕੀ ਸਾਰੇ ਪੈਸੇ ਇਹਦੇ ਕੋਲ ਕੈਸ਼ ਪਹੁੰਚ ਗਏ ਆ।
ਤੁਹਾਡੇ ਕੋਲ ਪ੍ਰੂਫ ਹੈਗਾ ਕਿ ਜਿਹੜੇ ਤੁਸੀਂ ਪੈਸੇ ਦਿੱਤੇ ਆ?
ਸਾਡੀਆਂ ਕਾਪੀਆਂ ਹੈਗੀਆਂ ਜੀ, ਪ੍ਰੂਫ ਅਸੀਂ ਸਾਰਾ ਕੁਝ ਕਮੇਟੀਆਂ ਪਾ ਪਾ ਕੇ ਅਸੀਂ ਸਾਰੇ ਪੈਸੇ ਜਿਹੜੇ ਆ ਉਹ ਦਿੱਤੇ ਹੋਏ ਆ। ਸਾਡੇ ਕੋਲੋਂ ਪ੍ਰੂਫ ਇਹ ਹੈਗੇ ਆ। ਬਾਕੀ ਗੁਰੂ ਮਹਾਰਾਜ ਸਾਡੇ ਨਾਲ ਆ, ਜਿਹਦੀ ਅਸੀਂ ਸੇਵਾ ਕਰ ਰਹੇ ਹਾਂ, ਅਸੀਂ ਏਦਾਂ ਨਹੀਂ ਹੋਣ ਦੇਵਾਂਗੇ।
ਪਰ ਅੱਜ ਕੀ ਗੱਲ ਹੋਈ ਸੀ ਫਿਰ?
ਅੱਜ ਸਰ ਇਹਦਾ ਗੁਰੂ ਘਰ ਦਾ ਜਿਹੜਾ ਰਸਤਾ ਦਿੱਤਾ, ਮਤਲਬ ਜਗ੍ਹਾ ਲਈ ਆ, ਉਹ ਥਾਂ ਉਹ ਬੰਦ ਕਰ ਰਿਹਾ, ਗਲੀ ਬੰਦ ਕਰ ਰਿਹਾ ਵੀ ਇਹ ਰਸਤਾ ਹੀ ਨਹੀਂ ਦੇਣਾ। ਇਹ ਸੰਗਤਾਂ ਨੂੰ ਬਹੁਤ ਜ਼ਿਆਦਾ ਖਰਾਬ ਕਰ ਰਿਹਾ। ਇਸ ਕਰਕੇ ਹੀ ਜਿਹੜੀ ਕੰਧ ਸੀ ਪਹਿਲਾਂ ਢਾਈ, ਅੱਜ ਇਹ ਫੇਰ ਸ਼ੁਰੂ ਕਰਨ ਲੱਗਾ। ਇਹਨੇ ਬਾਹਰੋਂ ਬਦਮਾਸ਼ ਸੱਦੇ ਹੋਏ ਨੇ ਪੰਜ ਸੱਤ, ਤੇ ਉਹ ਇਹਨਾਂ ਨੇ ਲਿਆ ਕੇ ਤੇ ਇਹ ਖਿਲਾਰ ਕੇ ਤੇ ਇਹਨਾਂ ਨੇ ਮਿਸਤਰੀ ਲੱਗੇ ਡਾਉਣ, ਸਾਰੀ ਸੰਗਤ ਜਿਹੜੀ ਹੈ ਫੇਰ ਮਤਲਬ ਜਿਹੜੀ ਇਕੱਠੀ ਹੋ ਗਈ। ਅੱਜ ਅਸੀਂ ਕੰਧ ਨਹੀਂ ਕਰਨ ਦਿੱਤੀ।
ਸੰਗਤਾਂ ਕੋਲ ਤੁਸੀਂ ਪੈਸੇ ਇਕੱਠੇ ਹੋਏ ਤੇ ਜਾਂ ਸਾਰੇ ਇਲਾਕੇ 'ਚ ਵੱਲੋਂ ਕਿੱਥੋਂ ਕਿੱਥੋਂ ਪੈਸੇ ਇਕੱਠੇ ਕਰਦੇ?
ਅੱਜ ਜ਼ਿਆਦਾਤਰ ਜਿਹੜੀ ਸਾਡੀ ਕਲੋਨੀ ਦੇ ਪੈਸੇ ਬਾਹਰੋਂ ਜਿਹੜੇ ਆ, ਇਹਨੇ ਇੱਕ ਕਾਪੀ ਛਪਾਈ ਸੀ ਲੈਟਰ ਪੈਡ, ਇਹ ਬਾਹਰੋਂ ਵੀ ਜਿਹੜੀ ਆ ਸੰਗਤਾਂ ਦੇ ਪੈਸੇ ਲਿਆ ਕੇ ਖਾ ਗਿਆ। ਇੱਕ ਸਾਡੇ ਕੋਲ ਹੋਰ ਆ, ਇੱਕ ਪੰਜਾਹ ਹਜ਼ਾਰ ਰੁਪਏ ਸਾਡੇ ਕੋਲ ਸਬੂਤ ਆਇਆ ਆ, ਉਹਨੇ ਦਿੱਤਾ ਸੀ, ਉਹਦਾ ਇਹਦੇ ਵਿੱਚ ਕਿਤੇ ਐਡ ਕੀਤਾ ਹੀ ਨਹੀਂਗਾ, ਕੋਈ ਕਾਪੀ 'ਚ ਨਹੀਂ ਹੈਗਾ, ਉਹ ਸਾਹਮਣੇ ਆਏਗਾ, ਉਹਨੇ ਵੀ ਉਹ ਵੀ ਖਾ ਗਿਆ, ਦੱਸਿਆ ਹੀ ਨਹੀਂ ਇਹਨੇ ਸਾਨੂੰ।
ਮੇਨ ਜਗ੍ਹਾ ਗੁਰਦੁਆਰੇ ਦੀ ਪ੍ਰੋਬਲਮ ਆ ਕਿ ਬੱਤੀ ਮਰਲੇ ਜਗ੍ਹਾ ਜਿਹੜੀ ਸੀ ਤੁਸੀਂ ਕਹਿੰਦੇ ਤੀਹ ਮਰਲੇ, ਤੀਹ ਮਰਲੇ ਦੇ ਤੁਸੀਂ ਪੈਸੇ ਦਿੱਤੇ ਸੀ ਤੇ ਵੀਹ ਮਰਲੇ ਦੀ ਤੁਹਾਨੂੰ ਬਿਨਾਂ ਪੁੱਛ ਕੇ ਰਜਿਸਟਰੀ ਕਰਾ ਗਏ ਆ,
ਤੀਹ ਮਰਲੇ, ਤੀਹ ਮਰਲੇ। ਹਾਂਜੀ ਹਾਂ, ਬਿਨਾਂ ਪੁੱਛੇ ਇਹਨੇ ਰਜਿਸਟਰੀ ਕੀਤੀ, ਇਹਨੇ ਕਿਸੇ ਨੂੰ ਪੁੱਛਿਆ ਹੀ ਨਹੀਂ।
ਤੇ ਉਹ ਦਸ ਮਰਲੇ ਦੇ ਪੈਸੇ ਕਿੱਥੇ ਗਏ ਫਿਰ?
ਉਹ ਦਸ ਮਰਲੇ ਤੇ ਉਹ ਨਹੀਂ ਪਤਾ ਜੀ ਸਾਰਾ ਕੁਛ ਹੁਣ ਕਹਾਣੀ ਦਾ।
ਹਾਂ, ਤੇ ਤੁਸੀਂ ਸੰਗਤ ਕੀ ਚਾਹੁੰਦੇ ਹੋ ਹੁਣ ਸਾਰੇ?
ਹਾਂਜੀ, ਅਸੀਂ ਚਾਹੁੰਦੇ ਹਾਂ ਕਿ ਅਸੀਂ ਇਨਸਾਫ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਆਪਾਂ ਦਾ ਤੀਹ ਮਰਲੇ ਹੀ ਜਗ੍ਹਾ ਹੋਏਗੀ। ਅਸੀਂ ਐਲ ਟਾਈਪ ਜਿਹੜਾ ਗੁਰਦੁਆਰਾ ਇਹਨਾਂ ਨੇ ਮਤਲਬ ਸਾਨੂੰ ਜਗ੍ਹਾ ਛੱਡੀ ਆ, ਉਹ ਵੀਹ ਮਰਲੇ ਤੇ ਨਹੀਂ ਬਣਾਉਣਾ, ਤੀਹ ਮਰਲੇ ਹੀ ਹੋਏਗੀ ਤੇ ਰਸਤਾ ਬੰਦ ਨਹੀਂ ਕੀਤਾ ਜਾਏਗਾ। ਸੰਗਤ ਨੇ ਆਉਣਾ ਆ, ਸੰਗਤਾਂ ਦੀ ਭਾਵਨਾ ਨਾਲ ਖੇਡਣਾ ਤੇ ਪਤਾ ਹੀ ਆਪਣੇ ਸਿਰ ਕੀ ਹੁੰਦਾ। ਵੀ ਸਾਡੀਆਂ ਮਤਲਬ ਸਿੱਖ ਜਥੇਬੰਦੀਆਂ ਨੇ, ਨਿਹੰਗ ਸਿੰਘ ਨੇ ਜਾਂ ਹੋਰ ਵੀ ਜੋ ਵੀ ਮਤਲਬ ਕਿਸੇ ਦਾ ਸਾਰਾ ਰਜ਼ਾਮੰਦੀ ਕਰਾਉਂਦੇ ਨੇ ਇਸ ਚੀਜ਼ ਦੇ ਵਿੱਚ ਸਾਡੇ ਅੱਗੇ ਆਉਣ। ਅਸੀਂ ਬੜੇ ਪਰੇਸ਼ਾਨ ਆ ਤੇ ਸਾਡੀ ਜਿਹੜੀ ਉਹ ਹੈਲਪ ਕੀਤੀ ਜਾਵੇ, ਜਿਹੜਾ ਇਨਸਾਫ ਹੈ ਸਾਨੂੰ ਦਵਾਇਆ ਜਾਏ, ਅਸੀਂ ਬੜੇ ਧੰਨਵਾਦੀ ਹੋਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਨੇ ਤੀਹ ਮਰਲੇ ਜਗ੍ਹਾ ਲਈ ਸੀ ਕਲੋਨੀ 'ਚ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ। ਉਹਦੇ ਵਿੱਚੋਂ ਤਰਸੇਮ ਸਿੰਘ ਨੂੰ ਅੱਗੇ ਕੀਤਾ ਸੀ ਵੀ ਮਤਲਬ ਕਿ ਕਲੋਨੀ ਵਿੱਚ ਇੱਕ ਬਾਕੀ ਸਾਰੇ ਮੁਲਾਜ਼ਮ ਸੀ, ਇੱਕ ਇਹੀ ਬੰਦਾ ਘਰ ਹੀ ਰਿਟਾਇਰ ਹੋ ਕੇ ਆਇਆ ਸੀ। ਇਹਨੇ ਕੀ ਕੀਤਾ, ਤੀਹ ਮਰਲੇ ਜਗ੍ਹਾ ਜਦੋਂ ਅਸੀਂ ਲਈ ਆ ਨਾ ਤੇ ਇਹਨੂੰ ਅੱਗੇ ਲਾਇਆ। ਇਹਨੇ ਕੀ ਕੀਤਾ, ਵੀਹ ਮਰਲੇ ਜਗ੍ਹਾ ਜਿਹੜੀ ਗੁਰਦੁਆਰਾ ਸਾਹਿਬ ਨਾਂ ਕਰਾ ਗਿਆ, ਬਾਬਾ ਬੁੱਢਾ ਸਾਹਿਬ ਦੇ ਨਾਮ ਰਜਿਸਟਰੀ ਕਰਾਤੀ। ਉਹਦੇ ਵਿੱਚੋਂ ਦਸ ਮਰਲੇ ਜਗ੍ਹਾ ਇਹ ਫਿਰ ਆਪਣੇ ਨਾਂ ਕਰਵਾ ਗਿਆ। ਤੇ ਦਸ ਮਰਲੇ ਜਗ੍ਹਾ ਸਾਨੂੰ ਜਿਹੜੀ ਕਲੋਨੀ ਚੋਂ ਅਸੀਂ ਜਗ੍ਹਾ ਲਈ, ਉਹ ਡੀਲਰਾਂ ਨੇ ਦਿੱਤੀ ਸੀ ਫ੍ਰੀ ਗੁਰਦੁਆਰੇ ਦੀ ਸੇਵਾ ਵਾਸਤੇ। ਉਹ ਵੀ ਉਹ ਕਿਤੇ ਜਿੱਥੇ ਗੁਰਦੁਆਰੇ ਦੀ ਜਗ੍ਹਾ ਉੱਥੋਂ ਨਹੀਂ ਦਿੱਤੀ, ਉਹ ਹੋਰ ਸਾਈਡ ਤੋਂ ਦਿੱਤੀ ਸੀ। ਉਹ ਇਹਨੇ ਕੀ ਕੀਤਾ ਕਿ ਦਸ ਮਰਲੇ ਜਗ੍ਹਾ ਜਿਹੜੀ ਉਹ ਵੀ ਰਜਿਸਟਰੀ ਇਕੱਲਾ ਹੀ ਜਾ ਕੇ ਆਪਣੇ ਨਾਂ ਕਰਾ ਕੇ ਤੇ ਇਹਨੇ ਦੂਜੇ ਥਾਂ ਇੱਕ ਲੱਖ ਪੈਂਹਠ ਨੂੰ ਫੇਰ ਕਹਿੰਦੇ ਵੇਚ ਦਿੱਤੀ ਆ। ਮਤਲਬ ਕਿ ਚਾਲੀ ਮਰਲੇ ਜਗ੍ਹਾ ਬਣਦੀ ਸਾਡੇ ਗੁਰਦੁਆਰੇ ਦੀ, ਉਹਦੇ ਵਿੱਚੋਂ ਵੀਹ ਮਰਲੇ ਆਪਣੇ ਨਾਂ ਕਰਾ ਗਿਆ ਤੇ ਵੀਹ ਗੁਰਦੁਆਰੇ ਦੇ। ਗੁਰਦੁਆਰੇ ਦਾ ਮੱਥਾ ਇੱਕ ਸਾਈਡ ਤੇ ਸੱਠ ਫੁੱਟ ਰਹਿ ਗਿਆ ਤੇ ਇੱਕ ਸਾਈਡ ਤੇ ਵੀਹ ਫੁੱਟ ਰਹਿ ਗਿਆ।
ਤਾਂ ਕਿੱਥੋਂ ਆਇਆ?
ਪੈਸਾ ਸਾਰਾ ਸੰਗਤਾਂ ਦਾ ਸੀ। ਅਸੀਂ ਕਮੇਟੀਆਂ ਪਾ ਕੇ ਉਗਰਾਹੀ ਕਰਕੇ ਇਹਨੂੰ ਸਤਾਰਾਂ ਲੱਖ ਬਿਆਸੀ ਹਜ਼ਾਰ ਰੁਪਈਆ ਇਕੱਠਾ ਕਰਕੇ ਦਿੱਤਾ ਸੀ। ਬਾਕੀ ਦਸ ਮਰਲੇ ਜਗ੍ਹਾ ਜਿਹੜੀ ਗੁਰਦੁਆਰੇ ਨੂੰ ਡੀਲਰਾਂ ਨੇ ਦਿੱਤੀ ਸੀ, ਉਹਦੇ ਮਤਲਬ ਕਿ ਇਸੇ ਬੰਦੇ ਨੇ ਕਿਹਾ ਸੀ ਕਿ ਉਹ ਜਗ੍ਹਾ ਇੱਕ ਲੱਖ ਵੀਹ ਨੂੰ ਮੈਂ ਤੁਹਾਡੇ ਕੋਲੋਂ ਖਰੀਦ ਲੈਣਾ ਵਾ, ਇਹ ਮੈਂ ਤੁਹਾਨੂੰ ਬਾਰਾਂ ਲੱਖ ਰੁਪਈਆ ਦਸ ਮਰਲੇ ਦਾ ਦੇ ਦੇਣਾ ਤੇ ਤੀਹ ਮਰਲੇ ਦੀ ਰਜਿਸਟਰੀ ਕਰਾ ਦੇਣਾ। ਪਰ ਉਹ ਇਹਨੇ ਕੀ ਕੀਤਾ ਕਿ ਦਸ ਮਰਲੇ ਜਗ੍ਹਾ ਫੇਰ ਆਪਣੇ ਨਾਂ ਵਿੱਚੋਂ ਕਰਾ ਗਿਆ ਤੇ ਉਹ ਵੀ ਜਗ੍ਹਾ ਜਿਹੜੀ ਦਸ ਮਰਲੇ ਉਹ ਵੀ ਆਪਣੇ ਨਾਂ ਕਰਾ ਗਿਆ। ਉਹ ਇਹਨੇ ਸਾਨੂੰ ਬਾਰਾਂ ਲੱਖ ਰੁਪਈਆ ਗੁਰਦੁਆਰੇ 'ਚ ਨਹੀਂ ਪਾਇਆ। ਜਿਹੜਾ ਸਤਾਰਾਂ ਲੱਖ ਬਿਆਸੀ ਹਜ਼ਾਰ ਰੁਪਈਆ ਅਸੀਂ ਦਿੱਤਾ ਸੀ, ਉਹਦੀ ਰਜਿਸਟਰੀ ਜਿਹੜੀ ਉਹ ਇਹਨੇ ਗੁਰਦੁਆਰੇ ਦੇ ਨਾਮ ਕਰਤੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਆ ਕਿ ਸਾਰੀਆਂ ਸਿੱਖ ਬੰਦੀਆਂ, ਸਾਰੇ ਨਿਹੰਗ ਸਿੰਘਾਂ ਦੇ ਗਾੜੀ ਇਹੀ ਬੇਨਤੀ ਆ ਕਿ ਇਹਨੇ ਸਾਡੇ ਨਾਲ ਧੋਖਾ ਕੀਤਾ, ਸਾਡਾ ਗੁਰਦੁਆਰਾ ਨਹੀਂ ਬਣਨ ਦਿੰਦਾ। ਹੁਣ ਸਾਡੀ ਮੇਨ ਗਲੀ ਜਿਹੜੀ ਤੀਹ ਫੁੱਟ ਦੀ ਆ, ਉਹ ਡੱਕਦਾ ਵਾ। ਉੱਥੇ ਇਹਨੇ ਕੰਧ ਕੀਤੀ ਆਈ, ਇੱਕ ਦਿਨ ਢਾਤੀ, ਅੱਜ ਫੇਰ ਇਹਨੇ ਰੇਤ ਤੇ ਸੀਮਟ ਉੱਥੇ ਸੁੱਟ ਦਿਆ ਵੀ ਮੈਂ ਕੰਧ ਕਰਨ ਲੱਗਾ। ਤੇ ਇਹ ਜਨਾਨੀਆਂ ਨੂੰ ਗਲਤ ਬੋਲਦਾ, ਬਹੁਤ ਜ਼ਿਆਦਾ ਗਲਤ ਬੋਲਦਾ ਕਿ ਜਿਹੜਾ ਅਸੀਂ ਬੋਲ ਵੀ ਨਹੀਂ ਸਕਦੇ ਹੈਗੇ।
ਮੇਰਾ ਨਾਂ ਕੁਲਵਿੰਦਰ ਕੌਰ ਆ।
ਹਾਂਜੀ,
ਅਸੀਂ ਇਸ ਕਲੋਨੀ 'ਚ ਰਹਿੰਦੇ ਹਾਂ। ਅਸੀਂ ਸਾਰੀ ਸੰਗਤ ਨੇ ਪੈਸੇ ਇਕੱਠੇ ਕੀਤੇ ਸੀ, ਤਰਸੇਮ ਸਿੰਘ ਨੂੰ ਕਿਹਾ, ਅੱਗੇ ਮੋਹਰੇ ਕੀਤਾ ਹੋਇਆ ਸੀ ਵੀ ਤੇ ਅਸੀਂ ਤੀਹ ਮਰਲੇ ਗੁਰਦੁਆਰੇ ਵਾਸਤੇ ਲੈਣੇ ਆ। ਅਸੀਂ ਨੇ ਆਪ ਉਹ ਲੈ ਕੇ ਪੈਸੇ ਬਿਆਨਾ ਆਪਣੇ ਨਾਂ ਕਰਵਾ ਲਿਆ। ਇਹ ਸਾਨੂੰ ਕਹਿੰਦਾ ਕਿ ਜਦੋਂ ਰਜਿਸਟਰੀ ਕਰਾਂਗਾ, ਉਦੋਂ ਗੁਰਦੁਆਰੇ ਦੇ ਨਾਂ ਹੀ ਰਜਿਸਟਰੀ ਕਰਵਾ ਦਾਂਗਾ ਮੈਂ। ਇਹਨੇ ਕੀ ਕੀਤਾ ਕਿ ਇਹਨੇ ਚੋਰੀ ਜਾ ਕੇ ਰਜਿਸਟਰੀ ਕਰਾ ਲਈ ਆ ਤੇ ਆਪ ਹੀ ਬਾਹਰ ਚਲੇ ਗਿਆ। ਇਹਨੇ ਸੰਗਤ ਨੂੰ ਕਿਸੇ ਨੂੰ ਨਹੀਂ ਦੱਸਿਆ। ਇਹਨੇ ਬੇਈਮਾਨੀ ਕੀਤੀ ਹੋਈ ਆ ਸੰਗਤ ਦੇ ਨਾਲ। ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਏ। ਇਹ ਕਹਿੰਦਾ ਸੀ ਕਿ ਮੈਂ ਬਹੁਤ ਮੰਨਦਾ ਸੀ, ਬਹੁਤ ਮੰਨਦੇ ਆ ਨਾ। ਇਹਨੇ ਪਰ ਧੋਖਾ ਕੀਤਾ ਏ। ਬਾਕੀ ਅਸੀਂ ਸਿੱਖ ਦਾ ਜਥੇਬੰਦੀਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਮੂਹਰੇ ਆਓ, ਅੱਗੇ ਆਣ ਕੇ ਸਾਡਾ ਸਾਥ ਦਿਓ, ਇਹ ਗੁਰਦੁਆਰਾ ਜਿਹੜਾ ਸਿਰੇ ਚੜਾਇਆ ਜਾਏ।
ਮੇਰਾ ਨਾਮ ਸਤਿੰਦਰ ਸਿੰਘ ਕਾਲੋਂ, ਮੈਂ ਵਾਸੀ ਇਸੇ ਕੋਲ ਪਿੰਡ ਦਾ ਵਾਸੀ ਹਾਂ, ਇਸੇ ਕਲੋਨੀ 'ਚ ਮੇਰਾ ਘਰ ਆ।
ਹਾਂ।
ਹਜ਼ਾਰ ਨਗਰ।
ਕਿਹੜੀ ਜਥੇਬੰਦੀ ਵੱਲੋਂ ਤੁਸੀਂ?
ਇਹ ਭਾਰਤੀ ਕਿਸਾਨ ਜਿਹੜੇ ਡਕੌਂਦਾ, ਸਾਡੇ ਸੂਬਾ ਪ੍ਰਧਾਨ ਸਰਦਾਰ ਬੂਟਾ ਸਿੰਘ ਬੁਰਜਗਿੱਲ ਨੇ।
ਹਾਂ।
ਠੀਕ ਨਹੀਂ, ਉਹਨਾਂ ਦੇ ਜ਼ਿਲ੍ਹਾ ਆਪਾਂ ਨਿਗਰਾਨੀ ਵਿੱਚ ਸਾਰਾ ਆਪਣਾ ਜਥੇਬੰਦੀ ਦਾ ਕੰਮ ਕਰਨੇ ਆ।
ਹਾਂ।
ਤੇ ਇੱਥੇ ਮਤਲਬ ਕਿ ਸਾਡੇ ਨਾ ਪਰਸੋਂ ਜੋ ਸਾਡੇ ਮਸਲਾ ਮਤਲਬ ਕਿ ਸਾਡੇ ਆਇਆ ਪਿੰਡ ਵੱਲੋਂ ਵੀ ਇੱਥੇ ਜਗ੍ਹਾ ਲਈ ਗਈ ਸੰਗਤ ਵੱਲੋਂ ਪੈਸੇ ਇਕੱਠੇ ਕਰਕੇ ਤੀਹ ਮਰਲੇ ਜਗ੍ਹਾ ਇੱਥੇ ਲਈ, ਨਾਲ ਸੱਠ ਬਾਈ ਸੱਠ ਦਾ ਪਲਾਟ ਲਿਆ ਗਿਆ।
ਹੂੰ ਹਾਂ।
ਇਹਦੀ ਇੱਕ ਤਰਸੇਮ ਸਿੰਘ ਨਾਂ ਦਾ ਆਦਮੀ ਇੱਥੇ, ਉਹ ਬੰਦਾ ਜਿਹੜਾ ਸੀ ਥੋੜਾ ਜਿਹਾ ਕਹਿੰਦਾ ਮੈਂ ਗੁਰੂ ਘਰ ਨਾਲ ਬੜਾ ਪਿਆਰ ਕਰਨਾ, ਉਹਨੂੰ ਆ ਸਾਰੀ ਸੰਗਤ ਨੇ ਇਕੱਠਾ ਕਰਕੇ ਜਿੰਨਾ ਵੀ ਆਪਣਾ ਪੈਸਾ ਸੀ ਗੁਰੂ ਘਰ ਦਾ ਸਾਰਾ ਇੱਕ ਮੋਢੀ ਨੂੰ ਦੇਤਾ ਤੇ ਤੂੰ ਆਪਣੀ ਜਗ੍ਹਾ ਲੈ ਕੇ ਤੇ ਗੁਰੂ ਘਰ ਤਿਆਰ ਕਰਾਂਗੇ ਬਾਬਾ ਜੀ ਬੁੱਢਾ ਸਾਹਿਬ ਜੀ ਦੇ ਨਾਂ ਦੇ ਉੱਤੇ।
ਹਾਂ। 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 ਹਾਂ।
ਇਸ ਬੰਦੇ ਨੇ ਪਹਿਲਾਂ ਤੇ ਕਲੋਨੀ ਵਾਲਿਆਂ ਨੂੰ ਮਗਰ ਲਾ ਕੇ, ਠੀਕ ਨਹੀਂ ਗੱਲ, ਸੰਗਤ ਦਾ ਪੈਸਾ ਇਕੱਠਾ ਕਰਕੇ ਜਗ੍ਹਾ ਲੈ ਲਈ। ਆਹ ਰਸਤਾ ਜਾਂਦਾ ਇਹਨੂੰ ਤੀਹ ਫੁੱਟ ਸਿੱਧਾ ਇਸ ਕਲੋਨੀ ਨੂੰ ਜਿੱਥੇ ਗੁਰਦੁਆਰੇ ਜਗ੍ਹਾ ਲਈ ਗਈ ਹੈ।
ਹਾਂ ਹਾਂ। ਹਾਂ।
ਇਹਦੇ ਦਿਲ 'ਚ ਪਹਿਲਾਂ ਹੀ ਖੋਟ ਸੀ, ਇਹਨੇ ਬੰਦਿਆਂ ਨੂੰ ਇਕੱਠੇ ਕਰਕੇ ਇਹਨੇ ਜਗ੍ਹਾ ਲੈ ਕੇ ਕੁਝ ਜਗ੍ਹਾ ਤੇ ਵੇਚ ਦਿੱਤੀ ਇਹਨੇ।
ਹਾਂ।
ਗੁਰੂ ਘਰ ਦੀ ਜਿਹੜੀ ਜਗ੍ਹਾ ਲਈ ਸੀ ਦਸ ਮਰਲੇ ਸਾਨੂੰ ਇਹਨੇ ਕ- ਆਪਣੇ ਜਿਹੜੇ ਨੇ ਕਲੋਨੀ ਵਾਲੇ ਆ, ਉਹਨਾਂ ਨੂੰ ਜਗ੍ਹਾ ਫਰੀ ਦਿੱਤੀ ਵੀ ਇਸ ਕਲੋਨੀ ਵਿੱਚ ਉਹਨਾਂ ਕੋਲ ਜਗ੍ਹਾ ਲਈ ਇਹਨਾਂ ਨੇ ਗੁਰੂ ਘਰ ਦੀ ਉਸੇ ਕਲੋਨੀ ਵਾਲਿਆਂ ਕੋਲੋਂ।
ਹਾਂ। ਹਾਂ।
ਇਹਨੇ ਉਹ ਜਿਹੜੇ ਦਸ ਮਰਲੇ ਸੀ ਉਹ ਵੀ ਇਹਨੇ ਤਬਾਦਲਾ ਤਬਦਲਾ ਕਰਕੇ ਆਪਸ ਵਿੱਚ ਵੇਚ ਦਿੱਤੇ ਆ।
ਹਾਂ।
ਠੀਕ ਨਹੀਂ ਗੱਲ, ਇੱਥੇ ਸਾਡੇ ਕੋਲ ਗੁਰੂ ਘਰ ਵਾਸਤੇ ਸੱਠ ਬਾਈ ਸੱਠ ਦਾ ਪਲਾਟ ਸੀ ਚੌਰਸ, ਇਹਨੇ ਉਹਦੇ ਵਿੱਚੋਂ ਵੀ ਵੀਹ ਫੁੱਟ ਮੱਥਾ ਦਿੱਤਾ ਸਾਨੂੰ ਗੁਰੂ ਘਰ ਵਾਸਤੇ, ਬਾਕੀ ਥਾਂ ਉਹਦੇ ਚੋਂ ਵੀ ਸੇਲ ਕਰ ਗਿਆ ਹੈ।
ਹਾਂ। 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 ਹਾਂ।
ਠੀਕ ਨਹੀਂ, ਜਿਹੜਾ ਕਿ ਗੁਰੂ ਘਰ ਦੀ ਜਗ੍ਹਾ ਨੂੰ ਖਰਾਬ ਕਰਤਾ ਇਹਨੇ, ਐਲ ਟੀ ਬਣਾ ਦਿੱਤਾ ਹੈ ਜੋ ਕਿ ਸੰਗਤਾਂ ਨੂੰ ਨਹੀਂ ਮਨਜ਼ੂਰ।
ਹਾਂ। ਹਾਂ।
ਠੀਕ ਨਹੀਂ, ਕਿਉਂਕਿ ਪੈਸਾ ਸੰਗਤ ਦਾ ਇਹਦਾ ਤਾਂ ਪੈਸਾ ਹੈ ਨਹੀਂ। ਠੀਕ ਨਹੀਂ, ਅੱਜ ਮਸਲਾ ਇਹ ਹੈ ਵੀ ਜਿਹੜੀ ਹੁਣ ਗੁਰੂ ਘਰ ਨੂੰ ਗਲੀ ਜਾਂਦੀ ਹੈ ਨਾ ਇਸ ਕਲੋਨੀ ਤੋਂ, ਇਹ ਉਸ ਨੂੰ ਵੀ ਬੰਦ ਕਰਨ ਡਿਆ ਵੀ ਇਹ ਗੁਰਦੁਆਰਾ ਬਣਾਇਆ ਨਾ ਜਾਏ ਜਾ ਸਕੇ।
ਤੇ ਅੱਜ ਕੀ ਮਸਲਾ ਹੋਇਆ ਫਿਰ? ਹਾਂ।
ਤੇ ਜਿਹੜਾ ਕਿ ਮੈਂ ਇਸ ਦੇ ਇਹ ਸੰਗਤਾਂ ਨੂੰ ਗੁੰਮਰਾਹ ਕਰਨ ਡਿਆ, ਪਹਿਲਾਂ ਗੁੰਮਰਾਹ ਕਰਕੇ ਇਹਨੇ ਗੁਰਦੁਆਰਾ ਸਾਹਿਬ ਤਿਆਰੀ ਕਰਾਈ ਨਾਲ ਉਹ ਸੰਗਤਾਂ ਦੇ, ਕਿਉਂਕਿ ਅੱਜ ਵੀ ਇਹਦੇ ਘਰ ਇੱਥੇ ਜਾ ਕੇ ਮਹਾਰਾਜ ਦੀ ਪੀੜੇ ਦੇ ਘਰ ਆ।
ਅੱਛਾ। ਹਾਂ।
ਜੇ ਤੂੰ ਇੰਨਾ ਸੱਚਾ ਹਾਂ ਤੇ ਫਿਰ ਤੂੰ ਗੁਰੂ ਘਰ ਵਾਸਤੇ ਕਿਉਂ ਕੰਧਾਂ ਡੱਕਣ ਡਿਆ?
ਹਾਂ।
ਤੂੰ ਗੁਰੂ ਘਰ ਦੀ ਕੰਧ ਡੱਕਣ ਡਿਆ, ਗਲੀ 'ਚ ਕੰਧ ਕੱਢਣ ਡਿਆ, ਇਹ ਕੀ ਸਹੀ ਥੋੜਾ ਗੱਲ ਹੈਗੀ? ਇਸ ਕਰਕੇ ਸਾਰੀ ਕਲੋਨੀ 'ਚ ਭਾਰੀ ਰੋਸ ਆ। ਇੱਕ ਤੇ ਰਸਤਾ ਪ੍ਰਸ਼ਾਸਨ ਕੋਲ ਖੁਲਾਇਆ ਗਿਆ ਬਿਲਕੁਲ, ਇਹਨੇ ਹਾਲੇ ਵੀ ਰਸਤਾ ਛੋਟਾ ਕੀਤਾ ਹੋਇਆ ਹੈ।
ਰਜਿਸਟਰੀ ਕਿਹਦੇ ਨਾਂ ਤੇ ਹੋਈ ਆ ਹੁਣ?
ਹੁਣ ਜਿਹੜੀ ਰਜਿਸਟਰੀ ਹੈ ਬਾਬਾ ਬੁੱਢਾ ਸਾਹਿਬ ਦੇ ਨਾਂ ਤੇ ਹੋਈ ਹੈ।
ਕਿੰਨੇ ਮਰਲੇ ਦੀ ਹੋਈ ਆ?
ਇਹ ਹੋਈ ਆ ਤੀਹ ਮਰਲਿਆਂ ਦੀ ਹੋਈ ਹੈ, ਇਹ ਵੀਹ ਮਰਲੇ ਦੀ, ਵੀਹ ਮਰਲੇ ਦੀ ਹੋ ਗਈ ਹੈ, ਦਸ ਮਰਲੇ ਦੇ ਫਰੀ ਦਿੱਤੇ ਸੀ ਉਹ ਗੁਰੂ ਘਰ ਦੇ, ਉਹਦਾ ਨਹੀਂ ਹਾਲੇ ਕੋਈ ਹਿਸਾਬ ਤੋਂ ਦੱਸਣ ਡਿਆ।
ਹਾਂ, ਪੈਸਾ ਕਿੰਨਾ ਸੀ?
ਪੈਸਾ ਸਤਾਰਾਂ ਲੱਖ ਕੁਝ ਆ, ਪੈਸਾ ਇੰਨਾ ਕਿ ਸਤਾਰਾਂ ਲੱਖ ਕਿੰਨਾ ਹੈ?
ਹਾਂਜੀ ਹਾਂਜੀ ਕੈਸ਼ ਸੀਗੇ ਸਾਰੇ ਹਿਸਾਬ ਨਿਬੜ ਗਿਆ।
ਸਤਾਰਾਂ ਲੱਖ ਛਿਆਸੀ ਹਜ਼ਾਰ ਰੁਪਇਆ ਇੱਕ ਕੈਸ਼ ਸਾਰਾ ਇਹਨਾਂ ਦੇ। ਵੇਖੋ, ਗੁਰੂ ਘਰ ਦਾ ਕੰਮ ਮੇਰਾ ਜੋ ਪੈਸਾ ਕਰੀਦਾ, ਉਹਦੇ ਵਿੱਚ ਕੋਈ ਰਿਟਨ ਸਬੂਤ ਨਹੀਂ ਜ਼ਿਆਦਾ ਹੁੰਦੇ।
ਹਾਂ।
ਤੇ ਅਸੀਂ ਚੈੱਕ ਕਰੇ ਬੈਠ ਤੇ ਕਾਪੀ ਲਾਈ ਆ ਸੰਗਤ ਨੇ।
ਹਾਂ।
ਠੀਕ ਨਹੀਂ ਗੱਲ? ਸੰਗਤ ਨੇ ਉਸ ਕਾਪੀ ਦੇ ਹਿਸਾਬ ਨਾਲ ਇਹਨੂੰ ਆਪਣੇ ਕੋਲੋਂ ਬੀਬੀਆਂ ਨੇ ਵੇਖੋ ਜੀ ਕਮੇਟੀਆਂ ਪਾ ਪਾ ਕੇ ਪੈਸਾ ਇਕੱਠਾ ਕੀਤਾ, ਜਿੱਦਾਂ ਵੀ ਅਸੀਂ ਆਪਣਾ ਤਿਆਰ ਕਰਨੇ ਆ ਆਪਣਾ ਘਰ, ਉਸ ਤਰ੍ਹਾਂ ਗੁਰੂ ਘਰ ਨੂੰ ਵੱਧ ਇਹਨਾਂ ਨੇ ਸੇਵਾ ਕੀਤੀ ਹੈ।
ਹਾਂ।
ਪੈਸਾ ਗੁ- ਲੋਕਾਂ ਸੰਗਤ ਦਾ ਪੈਸਾ ਹੈ। ਇਹ ਇਕੱਲਾ ਬੰਦਾ ਅੱਗੇ ਲੱਗ ਕੇ ਸਾਰਾ ਹੁਣ ਅਹ, ਗੁਰੂ ਘਰ ਨੂੰ ਖਰਾਬ ਕਰ ਰਿਹਾ।
ਤੁਹਾਡੀ ਕੀ ਮੰਗ ਆ?
ਸਾਡੀ ਮੰਗ ਵੇਖੋ ਜੀ, ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਇੱਕ ਸਿਪਾਹੀ ਆ। ਸਾਨੂੰ ਆਪਣੇ ਬੂਟਾ ਸਿੰਘ ਬੁਰਜ ਵੱਲੋਂ ਵੀ ਨਿਰਦੇਸ਼ ਆ, ਸਰਦਾਰ ਬੂਟਾ ਸਿੰਘ ਬੁਰਜ ਵੱਲੋਂ, ਕਿ ਜਿੱਥੇ ਕਿਤੇ ਗੁਰੂ ਘਰ ਵਾਸਤੇ ਕੋਈ ਏਦਾਂ ਦੀ ਖਰਾਬੀ ਕਰਦਾ, ਅਸੀਂ ਉੱਥੇ ਜਾਨ ਦੇਣ ਲਈ ਵੀ ਤਿਆਰ ਆ। ਠੀਕ ਨਹੀਂ? ਇਹ ਸਾਡੇ ਪਿੰਡ ਦਾ ਮਸਲਾ ਹੈ। ਇਹਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਵੀ ਕਰਾਂਗੇ ਵੀ ਜੇ ਕੋਈ ਐਮਐਲਏ ਜਾਂ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਇਹਦੇ ਇਹਦੀ ਮਦਦ ਕਰੇਗਾ, ਅਸੀਂ ਉਹਦੇ ਉਲਟ ਹੋਵਾਂਗੇ। ਠੀਕ ਨਹੀਂ ਗੱਲ? ਇੱਥੇ ਜੇ ਜਾਨ ਦੇਣੀ ਪਈ ਤੇ ਅਸੀਂ ਗੁਰੂ ਘਰ ਵਾਸਤੇ ਜਾਨ ਦੇਣ ਨੂੰ ਵੀ ਤਿਆਰ ਆ। ਸਾਡੀ ਸਾਰੀ ਕਲੋਨੀ ਦਾ ਸਾਡੇ ਨਾਲ ਸਾਥ ਆ। ਅਸੀਂ ਇਹ ਜਿਹੜਾ ਰਸਤਾ ਹੈ ਤੀਹ ਫੁੱਟ ਪੂਰਾ ਚੌੜਾ ਜਿਹੜਾ ਸਾਫ਼ ਕਰਾਵਾਂਗੇ। ਇੱਕ ਦਿਨ ਇਹ ਰਸਤਾ ਵੇਖੋ, ਤੁਹਾਨੂੰ ਮੌਕਾ ਵਿਖਾ ਦਿੰਦੇ ਆ। ਇੱਕ ਮੇਰੀ ਸਾਰੀ ਕਿਸਾਨ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਨਿਹੰਗ ਸਿੰਘਾਂ ਨੂੰ ਅਪੀਲ ਆ ਕਿ ਇੱਥੇ ਆ ਕੇ ਸਾਡਾ ਸਾਥ ਦਿੱਤਾ ਜਾਏ, ਕਿਉਂਕਿ ਇਹਦਾ ਬੰਦਾ ਥੋੜਾ ਜਿਹਾ ਸਿਆਸੀ ਪੱਖ ਰੱਖਦਾ ਆ। ਇਹਦੇ ਵਿੱਚ ਸਾਡੀ ਸੁਣਵਾਈ ਜਿਹੜੀ ਕਿ ਨਹੀਂ ਏਡੀ ਵਧੀਆ ਨਹੀਂ ਹੋ ਰਹੀ, ਕਿਉਂਕਿ ਇੱਥੇ ਕੋਈ ਹੱਦ ਮੱਝ ਹੋ ਗਈ ਤੇ ਕੋਈ ਜ਼ਿੰਮੇਵਾਰ ਕੌਣ ਹੋਏਗਾ ਨਾ। ਇਹਦੇ ਵਾਸਤੇ ਸਾਨੂੰ ਸਿੱਖ ਜਥੇਬੰਦੀਆਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਸਾਡੇ ਆ ਕੇ ਸੁਣਵਾਈ ਸੁਣੀ ਜਾਏ ਤੇ ਸਾਡੀ ਮਦਦ ਕੀਤੀ ਜਾਏ ਤੇ ਗੁਰੂ ਘਰ ਨੂੰ ਬਚਾਇਆ ਜਾਏ।
ਜਿੱਥੇ ਦੂਜੇ ਧ- ਧਿਰ ਦੇ ਵਿਅਕਤੀ ਤਰਸੇਮ ਸਿੰਘ ਵੀ ਕੈਮਰੇ ਸਾਹਮਣੇ ਆਏ ਹਨ, ਜਿਨ੍ਹਾਂ ਦੇ ਆਪਣੇ ਤੇ ਲੱਗੇ ਸਾਰੇ ਆਰੋਪਾਂ ਨੂੰ ਬਰਕਰਾਰ ਕਰਦਿਆਂ ਹੋਇਆ ਕਿਹਾ ਝੂਠੇ ਤੇ ਬੇਬੁਨਿਆਦ ਹਨ। ਉਹਨਾਂ ਕਿਹਾ ਕਿ ਉਹਨਾਂ ਕੋਲ ਸਾਰਾ ਰਿਕਾਰਡ ਮੌਜੂਦ ਹੈ। ਉਹਨਾਂ ਕਿਹਾ ਕਿ ਇਹ ਜਗ੍ਹਾ ਉਹਨਾਂ ਨੇ ਪਹਿਲਾਂ ਇੱਕ ਮਹੀਨਾ ਪਹਿਲਾਂ ਖਰੀਦੀ ਸੀ, ਪਰ ਇਹ ਸਾਡੇ ਗੁਆਂਢੀਆਂ ਨੇ, ਆਂਢ ਗੁਆਂਢੀਆਂ ਨੇ ਮੈਨੂੰ ਕਿਹਾ ਸੀ ਕਿ ਗੁਰਦੁਆਰਾ ਬਣਾਉਣ ਵਾਸਤੇ ਜਗ੍ਹਾ ਦੇ ਦਿੱਤੀ ਜਾਵੇ। ਉਹਨਾਂ ਨੇ ਕਿਹਾ ਕਿ ਇਹਨਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਛੇ ਮਹੀਨੇ ਲਗਾਤਾਰ ਵੀਹ ਹਜ਼ਾਰ ਰੁਪਏ ਉਗਰਾਹੀ ਕਰਕੇ ਦਿੰਦੇ ਰਹਾਂਗੇ, ਪਰ ਇਹਨਾਂ ਨੇ ਬਾਅਦ ਵਿੱਚ ਉਗਰਾਹੀ ਦੇਣੀ ਬੰਦ ਕਰ ਦਿੱਤੀ। ਇਹਨਾਂ ਕੋਲ ਮੇਰੇ ਕੋਲ ਪੈਸੇ ਦਾ ਇੱਕ ਇੱਕ ਹੀ ਹਿਸਾਬ ਹੈ, ਪਰ ਇਹਨਾਂ ਨੇ ਮੈਨੂੰ ਪੈਸੇ ਦੇਣੇ ਬੰਦ ਕਰ ਦਿੱਤੇ ਤਾਂ ਮੈਂ ਰਜਿਸਟਰੀ ਕਰਵਾਉਣੀ ਸੀ, ਜਿਸ ਕਾਰਨ ਕਰਕੇ ਇਹਨਾਂ ਦੇ ਕਹਿਣ ਮੁਤਾਬਕ ਮੈਂ ਤੀਹ ਮਰਲਿਆਂ ਵਿੱਚੋਂ ਦਸ ਮਰਲੇ ਦਾ ਪਲਾਟ ਵੇਚ ਕੇ ਅਤੇ ਡੀਲਰਾਂ ਵੱਲੋਂ ਦਿੱਤੇ ਹੋਏ ਦਸ ਮਰਲੇ ਦੇ ਦਸ ਮਰਲੇ ਦੇ ਪੈਸੇ ਅਤੇ ਉਗਰਾਹੀ ਕੀਤੇ ਪੈਸਿਆਂ ਦੀ ਵੀਹ ਮਰਲੇ ਦੀ ਰਜਿਸਟਰੀ ਕਰਾ ਕੇ ਗੁਰਦੁਆਰੇ ਬਣਾਉਣ ਦਾ ਕੰਮ ਸ਼ੁਰੂ ਕਰਨ ਜਾ ਰਿਹਾ ਹਾਂ, ਪਰ ਇਹ ਮੇਰੇ ਉੱਪਰ ਝੂਠੇ ਆਰੋਪ ਲਾ ਰਹੇ ਹਨ, ਜਦ ਕਿ ਮੇਰੇ ਕੋਲ ਸਾਰਾ ਰਿਕਾਰਡ ਮੌਜੂਦ ਹੈ। ਤੁਹਾਡਾ ਕੀ ਨਾਂ ਆ, ਕੀ ਸਾਰਾ ਮਸਲਾ ਆਇਆ ਹੈ ਤੇ ਕਿਉਂ ਇਹ ਜਿਹੜੇ ਲਾ ਪਿੰਡ ਦੀ ਸੰਗਤ ਆ ਤੇ ਜਿਹੜਾ ਆਰੋਪ ਲਗਾ ਰਹੀ ਆ ਕਿ ਤੀਹ ਮਰਲੇ ਕੋਈ ਜਗ੍ਹਾ ਸੀ ਗੁਰਦੁਆਰੇ ਦੀ ਤੇ ਵੀਹ ਮਰਲੇ ਦੀ ਜਗ੍ਹਾ ਤੁਸੀਂ ਰਜਿਸਟਰੀ ਆਪਣੇ ਨਾਂ ਕਰਾ ਲਈ ਆ, ਬਿਆਨਾ ਤੁਸੀਂ ਆਪਣੀ ਮਰਜ਼ੀ ਨਾਲ ਕਰਾਇਆ, ਸਤਾਰਾਂ ਲੱਖ ਰੁਪਏ ਦਿੱਤਾ, ਕੋਈ ਦੋ ਲੱਖ ਦਿੱਤਾ, ਦਸ ਮਰਲੇ ਜਿਹੜੀ ਜਗ੍ਹਾ ਆ ਉਹ ਕੋਈ ਅਹ ਜਿਹੜਾ ਡੀਲਰ ਆ ਉਹਨੇ ਵੀ ਜਿਹੜੀ ਆ ਦਾਨ ਕੀਤੀ ਸੀ ਤੇ ਉਹ ਵੀ ਤੁਹਾਡੇ ਵੱਲੋਂ ਜਿਹੜੀ ਆ ਵੇਚੀ ਗਈ ਆ। ਸੱਚ ਸੱਚਾਈ ਕੀ ਆ ਜੋ ਤੁਹਾਡੇ ਤੇ ਆਰੋਪ ਲੱਗੇ ਆ?
ਸਹੀ ਹੈ ਜੀ, ਮੇਰੇ ਕੋਲ ਔਨ ਰਿਕਾਰਡ ਸਾਰਾ ਹਿਸਾਬ ਕਿਤਾਬ ਪਿਆ ਵਾ।
ਤੀਹ ਮਰਲੇ ਜਗ੍ਹਾ ਮੈਂ ਖਰੀਦੀ ਸੀ ਇੱਕ ਮਹੀਨਾ ਪਹਿਲਾਂ। ਬਾਅਦ ਚ ਇਹਨਾਂ ਨੇ ਕਿਹਾ ਵੀ ਇਹ ਗੁਰਦੁਆਰੇ ਵਾਸਤੇ ਜਗ੍ਹਾ ਦੇ ਦਿਓ ਔਰ ਇਹਨਾਂ ਨੇ ਕਿਹਾ ਸੀ ਵੀ ਛੇ ਮਹੀਨੇ ਬਾਅਦ ਅਸੀਂ ਵੀਹ ਹਜ਼ਾਰ ਰੁਪਇਆ ਗਰਾਹੀ ਦਿੰਦੇ ਰਹਾਂਗੇ। ਇੱਕ ਵਾਰੀ ਗਰਾਹੀਆਂ ਇਕੱਠੀਆਂ ਹੋਈਆਂ, ਬਾਅਦ ਚ ਗਰਾਹੀਆਂ ਇਕੱਠੀਆਂ ਨਹੀਂ ਹੋਈਆਂ, ਸੰਗਤ ਕੋਲ ਪੈਸੇ ਇਕੱਠੇ ਨਹੀਂ ਹੋਏ। ਬਾਈ ਦੇ ਵਿੱਚ ਅਸੀਂ ਰਜਿਸਟਰੀ ਕਰਾਉਣੀ ਸੀ, ਮ- ਸਾਲ ਲੰਘ ਗਿਆ, ਫਿਰ ਵੀ ਨਹੀਂ ਹੋਈ। ਤੇਈ ਦੇ ਵਿੱਚ ਤਾਂ ਜਦ ਜਾ ਕੇ ਪੈਸੇ ਨਹੀਂ ਇਹਨਾਂ ਕੋਲ ਪੂਰੇ ਹੋਏ। ਫਿਰ ਇਹਨਾਂ ਕਿਹਾ ਕਿ ਸਾਨੂੰ ਵੀਹ ਮਰਲੇ ਜਿਹੜੀ ਜਗ੍ਹਾ ਅਸੀਂ ਗੁਰਦੁਆਰਾ ਬਣਾ ਲੈਂਦੇ ਆ। ਦਸ ਮਰਲੇ ਜਿਹੜੀ ਸੀ ਉਹ ਹੈਗੀ ਸੀਗੀ ਉਹਨਾਂ ਨੇ ਜਿਹੜੀ ਦਾਨ ਕੀਤੀ ਸੀ ਔਰ ਦਸ ਮਰਲੇ ਇਹਨਾਂ ਦੀ ਗਰਾਹੀ ਦੇ ਵਿੱਚੋਂ ਪੈਸੇ ਜਿਹੜੇ ਸੀ ਉਹਦੇ ਵਿੱਚੋਂ ਰਜਿਸਟਰੀ ਕਰਾ ਕੇ ਗੁਰਦੁਆਰਾ ਸਾਹਿਬ ਦੇ ਨਾਂ ਤੇ ਰਜਿਸਟਰੀ ਹੋ ਗਈ ਆ। ਔਰ ਇਹ ਤੋਂ ਦੋ ਸਾਲ ਪਹਿਲਾਂ ਜਦੋਂ ਇਹਨਾਂ ਮੈਨੂੰ ਜਵਾਬ ਦਿੱਤਾ ਹੈ, ਮੈਂ ਬਾਹਰ ਜਾਣਾ ਸੀ, ਮੈਂ ਆਪਣਾ ਸਾਰਾ ਕਿਤਾਬ ਹਿਸਾਬ ਕਿਤਾਬ ਜਿਹੜਾ ਸੀ ਉਹ ਸਰਬਜੀਤ ਕੌਰ ਨੂੰ ਦੇ ਦਿੱਤਾ ਔਰ ਉਹਨੂੰ ਮੈਂ ਕਿਹਾ ਕਿ ਵੀ ਮੈਨੂੰ ਬਕਾਇਆ ਦੇ ਦਿਓ। ਇਹਨਾਂ ਕਿਹਾ ਵੀ ਆਪਣੇ ਕੋਲੋਂ ਪੈਸੇ ਖਰਚ ਕੇ ਤੁਸੀਂ ਤੇ ਰਜਿਸਟਰੀ ਕਰਾ ਦਿਓ ਤੇ ਇਹਨਾਂ ਦੇ ਬਲੈਂਕ ਚੈੱਕ ਅੱਜ ਤੱਕ ਮੇਰੇ ਕੋਲ ਪਏ ਹੋਏ ਆ।
ਸਰ, ਉਹ ਕਹਿ ਰਹੇ ਆ ਕਿ ਅਸੀਂ ਇਹਨਾਂ ਨੇ ਸਾਨੂੰ ਕਿਹਾ ਹੈ ਕਿ ਬਿਆਨਾ ਮੇਰੇ ਨਾਂ ਤੇ ਹੋਣ ਦਿਓ, ਜਦੋਂ ਰਜਿਸਟਰੀ ਕੀ- ਹੋਵੇਗੀ ਉਦੋਂ ਅਸੀਂ ਗੁਰਦੁਆਰਾ ਸਾਹਿਬ ਦੇ ਨਾਂ ਤੇ ਕਰਾ ਲਾਂਗੇ, ਪਰ ਇਹ ਅਹ, ਸਾਨੂੰ ਬਿਨਾਂ ਦੱਸੇ ਆਪਣੇ ਆਪ ਹੀ ਰਜਿਸਟਰੀ ਕਰਾ ਕੇ ਫਿਰ ਇਹ ਬਾਹਰ ਚਲੇ ਗਏ ਆ, ਸਾਨੂੰ ਬਾਅਦ ਚ ਪਤਾ ਚੱਲਿਆ ਆ।
ਦੇਖੋ ਜੀ, ਇਹਨਾਂ ਨੂੰ ਸਾਰਾ ਹਿਸਾਬ ਕਿਤਾਬ ਦੇ ਕੇ, ਜਦ ਕਿ ਇਹਨਾਂ ਕੋਲ ਹਿਸਾਬ ਕਿਤਾਬ ਸੀਗਾ ਔਰ ਮੈਂ ਰਜਿਸਟਰੀ ਕਰਾ ਕੇ ਮੈਂ ਜਿਹੜਾ ਡੀਲਰਾਂ ਦਾ ਬਕਾਇਆ ਵਾ ਉਹ ਤੁਸੀਂ ਦੇ ਕੇ ਤੇ ਦਸ ਮਰਲੇ ਦੀ ਰਜਿਸਟਰੀ ਜਿਹੜੀ ਕਰਾ ਲਓ। ਇਹਨਾਂ ਨੇ ਡੀਲਰਾਂ ਨੂੰ ਬਕਾਇਆ ਨਹੀਂ ਦਿੱਤਾ ਔਰ ਨਹੀਂ ਰਜਿਸਟਰੀ ਕਰਾਈ। ਸਾਡੀ ਕਮੇਟੀ ਪਾਈ ਸੀ, ਜਿਹੜੀ ਕਮੇਟੀ ਸੀ ਉਹ ਵੀ ਸਰਬਜੀਤ ਕੌਰ ਨੇ ਵਰਤੀ ਆ। ਅੱਜ ਤੱਕ ਵੀ ਉਹਦੇ ਕਮੇਟੀ ਦੇ ਪੈਸੇ ਉਹਦੇ ਕੋਲ ਪਏ ਹੋਏ ਆ ਬਚਦੇ। ਬਾਅਦ ਚ ਇਹਨਾਂ ਨੇ ਮੈਂ ਸਤੰਬਰ ਮਹੀਨੇ ਦੇ ਵਿੱਚ ਆਣ ਕੇ ਇਹਨਾਂ ਦੇ ਨਾਲ ਬਾਹਰੋਂ ਆਣ ਕੇ ਫਿਰ ਹਿਸਾਬ ਕੀਤਾ ਔਰ ਇਹਨਾਂ ਕੋਲ ਪੈਸੇ ਮੰਗਦਾ ਰਿਹਾ। ਜਦ ਦੋ ਹਜ਼ਾਰ ਪੱਚੀ ਹੋ ਗਿਆ ਤੇ ਦਸ ਮਰਲੇ ਦੀ ਜਿਹੜੀ ਰਜਿਸਟਰੀ ਹੋਣ ਵਾਲੀ ਰਹਿੰਦੀ ਸੀ, ਡੀਲਰਾਂ ਨੇ ਕਿਹਾ ਕਿ ਸਾਡੇ ਪਲਾਟ ਸਾਰੇ ਵੇਖਿਆ ਭਾਈ, ਤੁਸੀਂ ਜਾਂ ਤਾਂ ਰਜਿਸਟਰੀ ਕਰਾ ਲਓ, ਡੇਟ ਤੁਹਾਡੀ ਲੰਘ ਗਈ ਆ, ਤੇ ਨਹੀਂ ਤੇ ਹੁਣ ਤੁਹਾਡਾ ਬਿਆਨਾ ਮਾਰਿਆ ਜਾਣਾ। ਫਿਰ ਮਜਬੂਰਨ ਮੈਨੂੰ ਫਰਵਰੀ ਦੇ ਵਿੱਚ ਅਠਾਈ ਫਰਵਰੀ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਦਸ ਮਰਲੇ ਜਿਹੜੇ ਸੀ ਉਹਦਾ ਮੈਂ ਬਕਾਇਆ ਕੋਲੋਂ ਦਿੱਤਾ ਵਾ। ਬਕਾਇਆ ਦੇ ਕੇ ਰਜਿਸਟਰੀ ਕਰਾ ਲਈ, ਜਦ ਕਿ ਇਹਨਾਂ ਕਿਹਾ ਕਿ ਸਾਨੂੰ ਥਾਂ ਹੀ ਵੀਹ ਮਰਲੇ ਚਾਹੀਦਾ ਵਾ। ਤੇ ਇਸ ਕਰਕੇ ਮਤਲਬ ਜਿਹੜੀ ਗੱਲ ਸੀ ਉਹ ਮੈਨੂੰ ਰਜਿਸਟਰੀ ਮਜਬੂਰਨ ਕਰਾਉਣੀ ਪਈ, ਜਦ ਕਿ ਤਿੰਨ ਸਾਲ ਰਜਿਸਟਰੀ ਦਾ ਟਾਈਮ ਵੀ ਲੰਘ ਚੁੱਕਾ ਸੀ ਔਰ ਡੀਲਰਾਂ ਦੇ ਪਲਾਟ ਜਿਹੜੇ ਸੀ ਉਹ ਸਾਰੇ ਇੱਥੋਂ ਤਕਰੀਬਨ ਵਿਕ ਚੁੱਕੇ ਸੀ।
ਦਸ ਮਰਲੇ ਡੀਲਰ ਦੀ ਦਾਨ ਕਰਨ ਵਾਲੀ ਜਗ੍ਹਾ ਦਾ ਕੀ ਹੈ? ਕਹਿੰਦੇ ਉਧਰੋਂ ਉਹਨਾਂ ਨੇ ਵੇਚ ਕੇ ਤੇ ਇਧਰੋਂ ਵੇਚ ਕੇ ਤੇ ਉਧਰੋਂ ਕੋਈ ਪੈਸੇ ਪੂਸੇ ਕੋਈ ਲੈਣ ਦੇਣ ਹੈਗਾ ਕੋਈ, ਉਹ ਕਹਿੰਦੇ ਆ ਕਿ ਉਹ ਬੜਾ ਰੋਪ ਲਗਾਉਂਦੇ ਵੇ ਆ।
ਦੇਖੋ ਜੀ, ਇਹਨਾਂ ਦੇ ਕੋਲ ਜਿਹੜੇ ਮੇਰੇ ਪੈਸੇ ਆਏ ਆ, ਇਹਨਾਂ ਦੇ ਕੋਲ ਦਸ ਮਰਲੇ ਜਿਹੜੀ ਰਜਿਸਟਰੀ ਸੀ, ਮੈਂ ਉਸ ਵੇਲੇ ਹੀ ਉਹਨਾਂ ਨੇ ਮੇਰੇ ਨਾਲ ਬਿਠਾ ਲਿਆ ਸੀ ਵੀ ਤੁਸੀਂ ਨਹੀਂ ਗੁਰਦੁਆਰੇ ਨੂੰ ਦਾਨ ਦਿੱਤੀ ਆ, ਜਿਹੜੀ ਜਗ੍ਹਾ ਤੁਹਾਂ ਲਈ ਆ ਤੁਸੀਂ ਸਾਡੇ ਨਾਲ ਉਹ ਪਲਾਟ ਵਟਾ ਲਓ ਤੇ ਤੁਸੀਂ ਮਤਲਬ ਵੀ ਵੇਚਣਾ ਹੀ ਆ, ਤੁਸੀਂ ਉੱਧਰੋਂ ਲੈ ਲਓ, ਸਾਡਾ ਗੁਰਦੁਆਰੇ ਥਾਂ ਜੀ। ਦਸ ਮਰਲੇ ਜਗ੍ਹਾ ਗੁਰਦੁਆਰੇ ਦੇ ਵਿੱਚ ਆ ਔਰ ਦਸ ਮਰਲੇ ਜਗ੍ਹਾ ਜਿਹੜੀ ਇਹਨਾਂ ਦੀ ਗਰਾਹੀ ਚ ਆ। ਬਾਕੀ ਕੁਝ ਪੈਸੇ ਮੇਰੇ ਕੋਲ ਬਚਦੇ ਆ। ਅੱਜ ਵੀ ਇਹ ਹਿਸਾਬ ਕਰਕੇ ਜੋ ਮੇਰੇ ਕੋਲ ਬਚਦੇ ਨੇ, ਜਿੰਨੇ ਪੈਸੇ ਬਚਦੇ ਆ, ਇਹ ਕਹਿੰਦੇ ਵੀ ਅਸੀਂ ਉੱਪਰ ਡਿਵੈਲਪਮੈਂਟ ਕਰਨੀ ਆ, ਸਾਡੇ ਕੋਲ ਪੰਜਾਂ ਸਾਲਾਂ 'ਚ ਪੈਸੇ ਤਿਆਰ ਨਹੀਂ ਹੋ ਸਕੇ ਤੇ ਗੁਰਦੁਆਰਾ ਕਿੱਦਾਂ ਬਣੇਗਾ? ਮੈਂ ਅੱਜ ਵੀ ਉਹ ਜਿਹੜੇ ਪੈਸੇ ਬਚਦੇ ਆ ਉਹ ਦੇਣ ਨੂੰ ਤਿਆਰ।
ਇਹ ਕੰਧ ਅੱਜ ਮਸਲਾ ਸਵੇਰੇ ਸਵੇਰੇ ਕੀ ਪਿਆ ਕੰਧ ਦਾ, ਜੋ ਉਹਨਾਂ ਨੇ ਵੀਡੀਓ ਇੱਕ ਜਾਰੀ ਕੀਤੀ ਆ ਕਿ ਉਹਦੇ ਵਿੱਚ ਸਾਨੂੰ ਸਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਕਿਉਂ ਤੁਹਾਡੇ ਤੇ ਆਰੋਪ ਲਾ ਰਹੇ ਆ?
ਦੇਖੋ ਜੀ, ਉਹ ਜਿਹੜੀ ਗੱਲ ਹੈਗੀ ਆ, ਜਿੱਥੇ ਕੰਧ ਹੈ, ਜਿਹੜੀ ਕੰਧ ਹੈਗੀ ਆ, ਇਹ ਹੈਗੀ ਆ ਦੂਸਰੀ ਆਬਾਦੀ ਦੇ ਵਿੱਚ, ਇਹ ਨਬੀਪੁਰ ਕਲੋਨੀ ਦੇ ਵਿੱਚ ਜਗ੍ਹਾ ਹੈਗੀ ਆ ਔਰ ਗੁਰਦੁਆਰੇ ਦੀ ਜਗ੍ਹਾ ਜਿਹੜੀ ਆ ਉਹਨੂੰ ਦੂਸਰੇ ਪਾਸਿਓਂ ਗਲੀ ਲੱਗਦੀ ਹੈ, ਜਿੱਧਰ ਸੱਠ ਫੁੱਟ ਫਰੰਟ ਹੈਗਾ। ਇਹ ਗੁਰਦੁਆਰੇ ਦੀ ਬੈਕ ਸਾਈਡ ਦੀ ਗਲੀ ਆ। ਇਹਦੇ ਵਿੱਚ ਜਦੋਂ ਮੈਂ ਪਲਾਟ ਲਿਆ, ਮੇਰੇ ਕੋਲ ਡਾਕੂਮੈਂਟਸ ਆ, ਰਜਿਸਟਰੀ ਦੇ ਵਿੱਚ ਡੀਲਰਾਂ ਨੇ ਗਲੀ ਬੰਦ ਕਰਕੇ ਮੈਨੂੰ ਲਿਖ ਕੇ ਦਿੱਤਾ ਹੋਇਆ ਵਾ।
ਹੂੰ।
ਉਹ ਜਦ ਉਹ ਉਹ ਜਿਹੜੀ ਜਗ੍ਹਾ ਸੀ ਉੱਥੇ ਮੈਂ ਕੰਧ ਕੱਢੀ ਆ। ਕੰਧ ਕੱਢ ਕੇ ਇਹਨਾਂ ਇੱਕ ਦਿਨ ਆਣ ਕੇ ਮੇਰੀ ਕੰਧ ਢਾਤੀ ਆ। ਮੈਂ ਬਿਮਾਰ ਸੀ, ਮੈਂ ਹਾਂ ਹਸਪੀਟਲ ਵਿੱਚ ਦਾਖਲ ਸੀਗਾ। ਪੰਦਰਾਂ ਤਰੀਕ ਨੂੰ ਮੇਰੀ ਗੈਰ ਹਾਜ਼ਰੀ ਦੇ ਵਿੱਚ ਇਹਨਾਂ ਨੇ ਮੇਰੀਆਂ ਜਿਹੜੀਆਂ ਸੀ ਸਾਰੀਆਂ ਇੱਟਾਂ ਉੱਟਾਂ ਚੁੱਕ ਕੇ ਨਜਾਇਜ਼ ਤੌਰ ਤੇ ਮੇਰਾ ਰਸਤਾ ਜਿਹੜਾ ਖੋਲਤਾ। ਇਸ ਵਾਸਤੇ ਮੈਨੂੰ ਹੁਣ ਉਹ ਜਿਹੜੀ ਕੰਧ ਕੱਢਣ ਵਾਸਤੇ, ਅੱਜ ਮੈਂ ਕੰਧ ਕੱਢਣ ਵਾਸਤੇ ਇੱਥੇ ਆਇਆ ਵਾਂ। ਇਹ ਸਾਰੀਆਂ ਜਨਾਨੀਆਂ ਇਕੱਠੀਆਂ ਹੋ ਕੇ ਤੇ ਆਣ ਕੇ ਤੇ ਸਾਡੇ ਨਾਲ ਗਾਲੀ ਗਲੋਚ ਕਰਨ ਲੱਗ ਪਈਆਂ। ਅਸੀਂ ਸਾਰੇ ਜੀ ਅੰਦਰ ਵੜ ਗਏ ਆ। ਇਹਨਾਂ ਦੀ ਜਿਹੜੀ ਫੁਟੇਜ ਆ ਉਹ ਵੀ ਮੇਰੇ ਕੋਲ ਹੈਗੀ ਆ ਤੇ ਲੇਡੀਜ਼ ਆਉਂਦੀਆਂ ਨੇ, ਬਹੁਤ ਸਾਨੂੰ ਮੰਦਾ ਚੰਗਾ ਬੋਲਦੀਆਂ ਨੇ ਔਰ ਕੰਧ ਜਿਹੜੀ ਆ ਕੰਧ ਉੱਥੇ ਦੀ ਉੱਥੇ ਹੀ ਰੁਕੀ ਆ, ਜਦ ਕਿ ਮੇਰੇ ਕੋਲ ਇੱਕ ਮੈਜਿਸਟ੍ਰੇਟ ਦੀ ਰਜਿਸਟਰੀ ਆ ਜਿਹਦੇ ਵਿੱਚ ਕੰਧ ਬੰਦ ਲਿਖੀ ਹੋਈ ਆ, ਕਿਉਂਕਿ ਇੱਥੇ ਦੋ ਕਲੋਨੀਆਂ ਦਾ ਸਮੇਲ ਹੁੰਦਾ ਵਾ। ਇਹ ਹਯਾਤਨਗਰ ਕਲੋਨੀ ਆ ਔਰ ਅਗਲੇ ਪਾਸੇ ਨਬੀਪੁਰ ਕਲੋਨੀ ਸ਼ੁਰੂ ਹੋ ਜਾਂਦੀ ਆ। ਇਹ ਪੁਰਾਣੀ ਕਲੋਨੀ ਜਿਹੜੀ ਉਹ ਪੱਚੀ ਸਾਲ ਪਹਿਲਾਂ ਬਣੀ ਹੋਈ ਆ ਔਰ ਜਿਹੜੀ ਨਵੀਂ ਕਲੋਨੀ ਆ ਇਹ ਚਾਰ ਸਾਲ ਬਾਅਦ ਹੋਈ ਆ।
ਸਰ, ਜਿਹੜੀ ਹੁਣ ਇਹ ਤੀਹ ਮਰਲੇ ਦੀ ਜਗ੍ਹਾ ਦੀ ਰਜਿਸਟਰੀ ਆ ਕਿ ਵੀਹ ਮਰਲੇ ਦੀ ਆ ਤੇ ਕੀ ਸਾਰਾ ਆ?
ਉਹ ਇਸ ਤਰ੍ਹਾਂ ਜੀ, ਇਹਨਾਂ ਨੇ ਕਿਹਾ ਕਿ ਸਾਨੂੰ ਵੀਹ ਮਰਲੇ ਜਗ੍ਹਾ ਚਾਹੀਦੀ ਹੈ, ਸਾਡੇ ਕੋਲ ਕਲੈਕਸ਼ਨ ਨਹੀਂ ਹੋਈ ਪੰਜ ਚਾਰ ਸਾਲ 'ਚ, ਤੇ ਜਿਹੜੇ ਵਾਧੇ ਪੈਸੇ ਆ ਉਹ ਸਾਨੂੰ ਮਤਲਬ ਦੇ ਦਿੱਤੇ ਜਾਣ, ਮੈਂ ਦੇਣ ਨੂੰ ਤਿਆਰ ਆ। ਸੰਗਤ ਬਹਿ ਕੇ ਮੇਰੇ ਨਾਲ ਫੈਸਲਾ ਕਰ ਲੇ। ਜਿਹੜਾ ਗਲੀ ਦਾ ਮਸਲਾ ਉਹਦਾ ਗੁਰਦੁਆਰੇ ਨਾਲ ਕੋਈ ਤਾਲੁਕਾਤ ਨਹੀਂ ਆ, ਕਿਉਂਕਿ ਉਹ ਉਹ ਕਲੋਨੀ ਦੂਸਰੀ ਵੱਖਰੀ ਆ, ਇਹ ਵੱਖਰੀ ਆ। ਗੁਰਦੁਆਰੇ ਨੂੰ ਦੂਸਰੇ ਪਾਸਿਓਂ ਗਲੀ ਲੱਗਦੀ ਆ ਤੇ ਉਧਰੋਂ ਹੀ ਮਤਲਬ ਸੱਠ ਫੁੱਟ ਫਰੰਟ ਉਧਰ ਹੈਗਾ ਵਾ ਜਿਹੜਾ ਲੱਗਦਾ ਵਾ ਦੋਵਾਂ ਕਲੋਨੀਆਂ ਦਾ, ਉਧਰ ਗਲੀ ਛੱਡੀ ਡੀਲਰਾਂ ਨੇ ਛੱਡੀ ਹੋਈ ਹੈ। ਤੇ ਸਰ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਆ ਕਿ ਜੋ ਵੀ ਮੇਰੇ ਦਸਤਾਵੇਜ਼ ਆ, ਦਸਤਾਵੇਜ਼ਾਂ ਦੇ ਹਿਸਾਬ ਨਾਲ, ਕਾਨੂੰਨ ਦੇ ਹਿਸਾਬ ਨਾਲ ਮੈਨੂੰ ਇਨਸਾਫ ਦਿਵਾਇਆ ਜਾਵੇ ਔਰ ਮੇਰੀ ਦੀਵਾਰ ਜਿਹੜੀ ਆ ਜਾਂ ਜਦੋਂ ਲਿਖੀ ਹੋਈ ਆ ਮੇਰੀ ਦੀਵਾਰ ਕਢਾਈ ਜਾਵੇ। ਮੈਂ ਜਦ ਵੀ ਦੀਵਾਰ ਕੱਢਣ ਲੱਗਦਾ ਵਾਂ, ਇਹਨਾਂ ਦੋ ਤਿੰਨ ਵਾਰੀ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਜਨਾਨੀਆਂ ਆਣ ਕੇ ਇੱਟ ਰੋੜਾ ਚਲਾਉਂਦੀਆਂ। ਅੱਜ ਵੀ ਮੈਂ ਕੰਧ ਕੱਢਣ ਲੱਗਾ ਸੀ, ਮੇਰੇ ਮਿਸਤਰੀਆਂ ਤੇ ਵੀ ਇਹਨਾਂ ਨੇ ਹਮਲਾ ਕਰਕੇ ਭਜਾ ਦਿੱਤੇ ਆ। ਮੇਰਾ ਸਮਾਨ ਉਸ ਤਰ੍ਹਾਂ ਹੀ ਬਾਹਰ ਪਿਆ ਵਾ। ਪ੍ਰਸ਼ਾਸਨ ਦੇ ਅੱਗੇ ਮੇਰੀ ਬੇਨਤੀ ਇਹ ਆ ਕਿ ਮੇਰੀ ਜਿਹੜੀ ਦੀਵਾਰ ਆ ਉਹ ਕਢਾਈ ਜਾਵੇ ਤੇ ਇਹ ਇਹਨਾਂ ਨੂੰ ਇਹਨਾਂ ਤੋਂ ਮੇਰਾ ਬਚਾਅ ਕੀਤਾ ਜਾਵੇ।
ਉੱਥੇ ਹੀ ਸਦਰ ਥਾਣੇ ਦੇ ਐਸਐਚਓ ਅਮਨਦੀਪ ਸਿੰਘ ਨਾਲ ਜਦ ਗੱਲਬਾਤ ਕੀਤੀ ਗਈ ਤੇ ਉਹਨਾਂ ਬਿਨਾਂ ਕੈਮਰੇ ਦੱਸਿਆ ਕਿ ਅਸੀਂ ਸਵੇਰ ਮੌਕੇ ਘਟਨਾ ਤੇ ਪਹੁੰਚੇ ਸੀ ਅਤੇ ਅਸੀਂ ਛਾਣਬੀਣ ਕਰ ਰਹੇ ਹਾਂ, ਜਿਹੜਾ ਵੀ ਦੋਸ਼ੀ ਪਾਇਆ ਗਿਆ ਉਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਂ ਦੇਖਦੇ ਰਹੋ INSAF TV, ਕੈਮਰਾਮੈਨ ਰਾਹੁਲ ਦੇ ਨਾਲ ਬਿਊਰੋ ਦੀਪਕ ਸੈਣੀ ਦੀ ਖਾਸ ਰਿਪੋਰਟ।